ਅਕਸਰ ਹੀ ਸਿਆਣੇ ਕਹਿੰਦੇ ਨੇ ਕਿ ਜਿਨ੍ਹਾਂ ਘਰਾਂ ਦੇ ਵਿੱਚ ਰਿਸ਼ਤਿਆਂ ਦੇ ਵਿੱਚ ਆਪਸੀ ਪਿਆਰ ਹੋਵੇ ਤਾਂ ਉਹ ਘਰ ਸਵਰਗ ਬਣ ਜਾਂਦੇ ਨੇ, ਪਰ ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼ ਰਹਿਣਾ ਸ਼ੁਰੂ ਹੋ ਜਾਵੇ, ਜਰਾ ਜਰਾ ਗੱਲ ਪਿੱਛੇ ਲੜਾਈ ਹੋਣੀ ਸ਼ੁਰੂ ਹੋ ਜਾਵੇ, ਤਾਂ ਉਹ ਘਰ ਨਰਕ ਦਾ ਰੂਪ ਧਾਰਨ ਕਰ ਪੈਂਦਾ ਹੈ। ਤਾਂ ਇਸੇ ਤਰੀਕੇ ਦੇ ਨਾਲ ਘਰਾਂ ਦੇ ਵਿੱਚ ਕਈ ਵਾਰ ਆਪਸੀ ਕਲੇਸ਼ ਕਈ ਲੋਕਾਂ ਦੇ ਮੌਤਾਂ ਦਾ ਕਾਰਨ ਬਣ ਜਾਂਦੇ ਨੇ। ਤਾਂ ਇਸ ਤਰੀਕੇ ਦੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਪਟਿਆਲਾ ਤੋਂ। ਪਟਿਆਲਾ ਦੇ ਪਿੰਡ ਦੰਦਰਾਲੀ ਢੀਂਡਸਾ ਦੇ ਇੱਕ ਪਰਿਵਾਰ ਦੇ ਵਿੱਚ ਦੱਸਿਆ ਕਿ ਆਪਸੀ ਕਲੇਸ਼ ਰਹਿੰਦਾ ਸੀ, ਜਿਸ ਦੇ ਕਾਰਨ ਅੱਜ ਇਹ ਖਬਰ ਸਾਹਮਣੇ ਆਈ ਹੈ, ਇੱਕ ਨੂੰਹ ਨੇ ਆਪਣੀ ਹੀ ਸੱਸ ਨੂੰ ਜ਼ਹਿਰੀਲੀ ਦਵਾਈ ਦੇ ਦਿੱਤੀ, ਜਿਸ ਤੋਂ ਬਾਅਦ ਜਾ ਕੇ ਸੱਸ ਦੀ ਮੌਤ ਹੋ ਗਈ ਹੈ। ਤਾਂ ਇਸੇ ਨੂੰ ਲੈ ਕੇ ਉਸ ਮ੍ਰਿਤਕ ਬਜ਼ੁਰਗ ਦੇ ਭਰਾ ਵੱਲੋਂ ਕਿਹਾ ਗਿਆ ਕਿ ਜਦੋਂ ਅਸੀਂ ਮਿਲਣ ਵਾਸਤੇ ਵੀ ਆਪਣੀ ਭੈਣ ਨੂੰ ਆਉਂਦੇ ਸੀ ਤਾਂ ਮਿਲਦੇ ਸਮੇਂ ਵੀ ਕਲੇਸ਼ ਸ਼ੁਰੂ ਹੋ ਜਾਂਦਾ ਸੀ, ਇਸ ਕਾਰਨ ਸਾਨੂੰ ਬਾਹਰੋਂ ਹੀ ਘਰ ਤੋਂ ਮਿਲ ਕੇ ਜਾਣਾ ਪੈਂਦਾ ਸੀ। ਦੂਜੇ ਪਾਸੇ ਭਰਾ ਵੱਲੋਂ ਆਪਣੀ ਭੈਣ ਦੇ ਲਈ ਇਨਸਾਫ ਮੰਗਿਆ ਜਾ ਰਿਹਾ ਹੈ। ਦੱਸ ਦਿੰਦੇ ਹਾਂ, ਕਲੇਸ਼ ਦੇਖੋ ਤੁਸੀਂ ਕਿੱਥੇ ਤੱਕ ਪਹੁੰਚ ਗਿਆ, ਕਿਸੇ ਦਾ ਮੌਤ ਦਾ ਕਾਰਨ ਬਣ ਗਿਆ। ਨਹੀਂ ਤਾਂ ਸੱਸ ਬਹੂ ਦੇ ਕਈ ਜਗ੍ਹਾ ਰਿਸ਼ਤੇ ਪਵਿੱਤਰ ਹੁੰਦੇ ਨੇ, ਮਾਂ ਧੀ ਵਾਲਾ ਵੀ ਰਿਸ਼ਤਾ ਹੁੰਦਾ ਹੈ, ਪਰ ਕਈ ਜਗ੍ਹਾ ਇਸ ਤਰੀਕੇ ਦੀ ਨੋਕ-ਝੋਕ ਜਾਂ ਫਿਰ ਜਰਾ ਗੱਲ ਪਿੱਛੇ ਲੜਾਈ ਹੋਣੀ ਆ ਤਾਂ ਕਿਤੇ ਨਾ ਕਿਤੇ ਦੇਖੋ ਕਿ ਇੱਕ 60 ਸਾਲਾ ਬਜ਼ੁਰਗ ਦਾ ਮੌਤ ਦਾ ਕਾਰਨ ਬਣ ਗਿਆ। ਤਾਂ ਇਸ ਨੂੰ ਲੈ ਕੇ ਉਸ ਮ੍ਰਿਤਕ ਬਜ਼ੁਰਗ ਦੇ ਪਤੀ ਵੱਲੋਂ ਵੀ ਇਨਸਾਫ ਦੀ ਗੁਹਾਰ ਲਗਾਈ ਹੈ। ਪਿੰਡ ਵਾਸੀਆਂ ਵੱਲੋਂ ਵੀ ਕਿਹਾ ਗਿਆ ਕਿ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਸੀ, ਜਿਸ ਕਾਰਨ ਇਸ ਤਰੀਕੇ ਦੀ ਘਟਨਾ ਵਾਪਰੀ ਹੈ। ਪਰ ਅਸੀਂ ਵੀ ਅਪੀਲ ਕਰਾਂਗੇ, ਜਿਹੜੇ ਘਰਾਂ ਦੇ ਵਿੱਚ ਇਸ ਤਰੀਕੇ ਕਲੇਸ਼ ਰਹਿੰਦਾ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਇਸ ਤਰੀਕੇ ਦੇ ਰਿਸ਼ਤੇ ਕਈ ਵਾਰ ਇਸ ਤਰੀਕੇ ਦੇ ਜਾਨਾਂ ਲੈ ਕੇ ਚਲੇ ਜਾਂਦੇ ਨੇ। ਤਾਂ ਆਪਸੀ ਪਿਆਰ ਰੱਖਣਾ ਚਾਹੀਦਾ, ਭਰੋਸਾ ਰੱਖਣਾ ਚਾਹੀਦਾ, ਤਾਂ ਕਿ ਇਸ ਤਰੀਕੇ ਦੀਆਂ ਵਾਰਦਾਤਾਂ ਨਾ ਹੋਣ। ਸਵਰਗ ਬਣਾ ਕੇ ਰੱਖਣਾ ਚਾਹੀਦਾ ਆਪਣੇ ਘਰ ਨੂੰ, ਕਿਉਂਕਿ ਛੋਟੀ ਜ਼ਿੰਦਗੀ ਹੈ ਬੰਦੇ ਦੀ। ਅੱਜ ਕੱਲ੍ਹ ਇਹ ਨਹੀਂ ਪਤਾ ਕਦੋਂ ਸਵਾਸ ਖਤਮ ਹੋ ਜਾਣੇ ਹੈ, ਕਦੋਂ ਬੰਦੇ ਨੇ ਮੁੱਕ ਜਾਣਾ ਹੈ। ਪਰ ਇਹ ਜਿਹੜੇ ਰਿਸ਼ਤੇ ਨੇ, ਉਹਨਾਂ ਨੂੰ ਆਪਸੀ ਪਿਆਰ ਬਣਾ ਕੇ ਰੱਖੋ ਤਾਂ ਕਿ ਇਸ ਤਰੀਕੇ ਦੀਆਂ ਘਟਨਾਵਾਂ ਨਾ ਹੋਣ। ਲੋਕਾਂ ਦੇ ਵਿੱਚ ਇਸ ਤਰੀਕੇ ਦਾ ਪਿਆਰ ਹੋਵੇਗਾ ਤਾਂ ਉਹ ਘਰ ਵੀ ਸਵਰਗ ਬਣ ਜਾਂਦੇ ਨੇ।
ਕਿਹੜਾ ਪਿੰਡ ਹੈ ਜੀ?
ਬਾਠਾਂ।
ਇਹ ਕੀ ਗੱਲਬਾਤ ਹੋਈ ਸਾਰੀ ਸਾਨੂੰ ਦੱਸੋ। ਕਿਹੜੇ ਪਿੰਡ ਖੜੇ ਆਪਾਂ?
ਜੀ, ਦੰਦਰਾਲੇ ਖੜੇ ਆ ਜੀ ਆਪਾਂ, ਭੈਣ ਦੇ ਘਰ ਨੇੜੇ। ਤੇ ਬਲਵੀਰ ਸਿੰਘ ਨੇ ਸਵੇਰੇ ਮੈਨੂੰ ਫੋਨ ਕੀਤਾ ਤੇ ਆਪ ਘਰੋਂ ਚੱਲ ਪਿਆ ਉਹ। ਜਦੋਂ ਇਹਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਵੀ ਭੈਣ ਨੂੰ ਦਵਾਈ ਪਿਆਈ ਗਈ, ਤੇ ਜਦ ਫੇਰ ਮੈਂ ਰਸਤੇ 'ਚ ਇਹਨੇ ਮੈਨੂੰ ਫੋਨ ਕੀਤਾ ਵੀ ਤੂੰ ਕਿੱਥੇ? ਮੈਂ ਕਿਹਾ ਘਰ ਆ। ਕਹਿੰਦਾ, ਮੈਂ ਕਿਹਾ ਮੈਨੂੰ ਦੱਸ ਕੇ ਨਾ ਗਿਆ ਤੂੰ, ਮੈਂ ਤੇਰੇ ਨਾਲ ਹੀ ਚੱਲਦਾ। ਇਹ ਕਹਿੰਦਾ ਤੂੰ ਫਟਾਫਟ ਆ ਜਾ ਵੀ ਭੈਣ ਨੂੰ ਤਾਂ ਦਵਾਈ ਪਿਆ ਤੀ, ਵੀ ਰੋ ਕੇ ਮੈਨੂੰ ਦੱਸਿਆ ਇਹਨੇ। ਤੇ ਫੇਰ ਮੈਂ ਆਖਿਆ, ਮੈਂ ਕਿਹਾ ਵੀ ਤੂੰ ਕੋਈ ਨਾ, ਵੀ ਮੈਂ ਆਵਾਂ ਕਿੱਥੇ ਨੂੰ? ਇਹ ਕਹਿੰਦਾ ਵੀ ਜਿੱਥੇ ਨੂੰ ਤੇਰਾ ਜੀ ਕਰਦਾ ਉੱਥੇ ਨੂੰ ਆ ਜਾ। ਚੱਲ ਫਿਰ ਮੈਂ ਆਖਿਆ, ਮੈਂ ਕਿਹਾ ਮੈਂ ਤਿਆਰ ਹੁੰਨਾ। ਚੱਲ ਫਿਰ ਇਹ 10 ਕੁ ਮਿੰਟਾਂ ਬਾਅਦ ਫੇਰ ਫੋਨ ਕੀਤਾ ਵੀ ਉਹ ਤਾਂ ਮੋੜ ਲਿਆ, ਇਹ ਘਣੀ ਵਾਲਿਆਂ ਨੇ ਮੈਨੂੰ ਮੋੜ ਲਿਆ। ਮੋੜ ਕੇ ਤੇ ਮੈਨੂੰ ਫੇਰ ਕਹਿੰਦਾ ਵੀ ਤੁਸੀਂ ਦੰਦਰਾਲੇ ਨੂੰ ਹੀ ਆ ਜਾਓ। ਫਿਰ ਚਲੋ ਅਸੀਂ ਦੰਦਰਾਲੇ ਨੂੰ ਆ ਗਏ। ਦੰਦਰਾਲੇ ਆ ਕੇ ਜਦ ਦੇਖਿਆ, ਫਿਰ ਉਹ ਭੈਣ ਤਾਂ ਆਏ ਦੇ ਵਿੱਚ ਫਰਿੱਜ ਦੇ ਵਿੱਚ ਪਾਈ ਹੋਈ ਸੀ। ਚੱਲ ਫਿਰ ਕਹਿੰਦੇ ਨੇ ਇਹ ਨਿਰਭੈ ਸਿੰਘ ਵੀ ਮਿਲਿਆ ਸਾਨੂੰ ਜੱਫੀ ਪਾ ਕੇ।
ਕੌਣ ਆ ਜੀ?
ਸਾਡਾ ਪ੍ਰਾਹੁਣਾ, ਮਤਲਬ ਜਿਹਨੂੰ ਵਿਆਹੀ ਹੋਈ ਸੀਗੀ ਸਾਡੀ ਭੈਣ।
ਠੀਕ ਹੈ।
ਉਹ ਜੱਫੀ ਪਾ ਕੇ ਰੋਇਆ ਤੇ ਮੈਂ ਆਖਿਆ ਵੀ ਕਹਿੰਦਾ ਅਸੀਂ ਤਾਂ ਗਾਲ ਤੇ ਜਮੇ ਵੀ ਆ ਪਿਆ ਤੀ, ਇਹ ਗੱਲ ਤੋਂ ਡਰਦੇ ਤੇ ਸਾਨੂੰ ਤਾਂ ਧੱਕੇ ਨਾਲ ਪਿਆਈ ਹੈ।
ਇਹ ਕਿਹਦੇ ਵੱਲੋਂ ਕਿਹਾ ਗਿਆ ਹੈ ਇਹਨਾਂ ਨੂੰ?
ਨਿਰਭੈ ਕਿਵੇਂ, ਨਿਰਭੈ ਸਿੰਘ ਨੇ ਕਿਹਾ, ਮੈਨੂੰ ਦੱਸਿਆ।
ਹਾਂਜੀ, ਕੀ ਦੱਸਿਆ ਜੀ?
ਵੀ ਮੈਨੂੰ ਆ ਵੀ ਆ ਦਵਾਈ ਪਿਆਈ ਗਈ, ਮੈਂ ਖੋਹੀ ਹੈ ਦਵਾਈ, ਇਹਦੇ ਕੋਲੇ ਸੀਗੀ ਨਿਰਭੈ ਸਿੰਘ ਦੇ ਪੁੜੀ, ਜਿਹੜੀ ਉਹ ਆਪਾਂ ਕਣਕ 'ਚ ਧਰਦੇ ਆ।
ਠੀਕ ਹੈ। ਕਿਹਦੇ ਵੱਲੋਂ ਪਿਆਈ ਗਈ ਹੈ ਜੀ?
ਇਹ ਆਪਦੀ ਨੂੰਹ ਦਾ ਨਾਂ ਕਿਹਾ।
ਅੱਛਾ।
ਹਾਂ, ਸਰਬਜੀਤ ਕੌਰ ਹੈ। ਹਨੀ।
ਯਾਨੀ ਇਹ ਕਹਿ ਸਕਦਾ ਕਿ ਨੂੰਹ ਨੇ ਆਪਣੀ ਸੱਸ ਨੂੰ ਦਵਾਈ ਪਿਆ ਕੇ ਮਾਰੀ।
ਪਿਆਈ। ਹਾਂ ਹਾਂ, ਬਾਕੀ ਉਹਦੇ ਚਾਲ ਚੱਲਣਾ ਤੋਂ ਵੀ ਪਤਾ ਲੱਗਦਾ ਜੀ ਵੀ ਝਿਫਦੀ ਨਹੀਂ, ਉਹ ਗੱਲਾਂ ਉਹੋ ਜਿਹੀਆਂ ਵੀ ਕਰਦੀ ਹੈ, ਕੋਈ ਉਹਦੇ ਯਾਦ ਵੀ ਨਹੀਂ ਵੀ ਸਾਡੇ ਘਰ ਦੇ ਵਿੱਚ ਕੀ ਹੋ ਗਿਆ। ਕਿੱਡੀ ਕਿੱਡੀ।
ਪਹਿਲਾਂ ਵੀ ਕਲੇਸ਼ ਰਹਿੰਦਾ ਸੀਗਾ?
ਹਾਂਜੀ, ਪਤਾ ਲੱਗਦਾ ਇੱਥੇ ਨਗਰ ਤੋਂ ਜ਼ਿਆਦਾ ਬਹੁਤ ਪਤਾ ਲੱਗਦਾ ਹੈ। ਨਗਰ ਸਾਡੇ ਜਾਂਦੇ ਬੰਦਿਆਂ ਨੂੰ, ਸਾਡੇ ਆਉਂਦਿਆਂ ਨੂੰ, ਤੇ ਅਸੀਂ ਦੋ ਭਰਾ ਜਦੀ ਭੱਜ ਕੇ ਆਏ, ਦੋ ਘਰ ਸਾਡੇ ਘਰ ਵਾਲੀਆਂ ਆਈਆਂ ਨਾਲ। ਜਦ ਸਾਨੂੰ ਇੱਥੇ ਬੰਦੇ ਮਿਲੇ 10-20, ਸਾਰੇ ਇਹੀ ਗੱਲ ਕਹਿੰਦੇ ਤੇ ਸਾਨੂੰ ਤਾਂ ਵੀ ਇਹਨਾਂ ਨੇ ਵੀ ਬਹੁਤ ਗਲਤ ਹੋਇਆ ਕੰਮ, ਵੀ ਇਹ ਤੋਂ ਬਾਹਰ ਵੀ ਕੱਢ ਕੇ ਕਈ ਵਾਰੀ ਰਾਤ ਨੂੰ ਬਾਹਰ ਵੀ ਕੱਢ ਦਿੰਦੇ ਤੇ ਦੋਨਾਂ ਨੂੰ।
ਅੱਛਾ ਜੀ, ਹਾਂ,
ਸਾਨੂੰ ਇਹ ਲੋਕਾਂ ਨੇ ਦੱਸਿਆ, ਮੈਂ ਕਿਹਾ ਬੜਾ ਉਹ ਹੋਇਆ।
ਠੀਕ ਹੈ।
ਚਲੋ ਫਿਰ ਅਸੀਂ ਚੌਂਕੀ ਗਏ। ਚੌਂਕੀ ਤੇ ਜਾ ਕੇ ਅਸੀਂ ਫਿਰ ਬਲਬੀਰ ਸਰਪੰਚ ਸੀਗੇ, ਮੌਜੂਦਾ ਸਰਪੰਚ ਨੇ ਉਹ, ਤੇ ਫਿਰ ਅਸੀਂ ਉੱਥੇ ਜਾ ਕੇ
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਜੀ, ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹੋ ਜਿਹੇ ਮਤਲਬ ਇਹੋ ਜਿਹੀਆਂ ਜਨਾਨੀਆਂ ਨਾ ਹੋਣ, ਕਿਉਂਕਿ ਨਾ ਇਹ ਤਾਂ ਫਿਰ ਬਜ਼ੁਰਗਾਂ ਦੇ ਬੜੇ ਔਖੇ ਹੋ ਜਾਣਗੇ ਟਾਈਮ ਕੱਢਣੇ। ਹਰ ਇੱਕ।
ਨੂੰਹ ਧੀ ਦੇ ਰਿਸ਼ਤੇ ਨੂੰ ਜਿਹੜਾ ਹੈਗਾ ਇੱਕ ਇਹ ਸਮਝ ਜਾਂਦਾ ਕਿ ਜਿਸ ਤਰ੍ਹਾਂ ਮਾਵਾਂ ਤੇ ਧੀਆਂ ਦਾ ਹਨਾ ਰਿਸ਼ਤਾ ਹੁੰਦਾ, ਤੇ ਇਹ ਬੜੀ ਸਮਾਜ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਇੱਕ ਮੈਸੇਜ ਜਾਂਦਾ ਕਿ ਜੇ ਨੂੰਹਾਂ ਨੇ ਜਿਹੜੀਆਂ ਆਪਣੀਆਂ ਮਾਵਾਂ ਨੂੰ ਇਸ ਤਰ੍ਹਾਂ ਮਾਰਨ ਲੱਗ ਗਿਆ।
ਹਾਂਜੀ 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 ਬਿਲਕੁਲ। ਹੁਣ ਜੋ ਬੱਚੇ ਦੇ ਖਾਤਰ ਆਪਣਾ ਹਰ, ਚਾਹੇ ਕੋਈ ਗਰੀਬ ਹੈ, ਅਮੀਰ ਹੈ, ਚਾਹੇ ਥੋੜੀ ਆਮਦਨ ਹੈ, ਵੱਧ ਆਮਦਨ ਹੈ, ਵੱਧ ਤੋਂ ਵੱਧ ਬੱਚੇ ਦੀ ਆਪਾਂ ਕੇਅਰ ਕਰਦੇ ਹਾਂ, ਹਨਾ।
ਬਿਲਕੁਲ ਜੀ,
ਫਿਰ ਜਦੋਂ ਜਾ ਕੇ ਐਡਾ ਵੱਡਾ ਦੁੱਖ ਹੋ ਜੇ, ਫਿਰ ਕਿੱਧਰ ਨੂੰ ਬੰਦਾ ਜਾਵੇ? ਬਜ਼ੁਰਗ ਜਾਣ ਕਿੱਧਰ ਨੂੰ, ਕਿੱਥੇ ਜਾਣ, ਕਿੱਥੇ ਕਿੱਥੇ ਫਿਰਦੇ ਆ ਕਿੱਥੇ। ਵਿਚਾਰਾ ਇਹ ਨਿਰਭੈ ਸਿੰਘ ਵੀ ਠੇਕੇ ਲੈਂਦਾ ਤੀ, ਚਲੋ ਭੱਠਾ ਵੀ ਸੀਗਾ ਇਹਦੇ ਕੋਲੇ, ਬੜੀ ਇਹਨੇ ਮਿਹਨਤ ਕੀਤੀ, ਸਾਡੇ ਨਾਲ ਬੜਾ ਬੜਾ ਵਾਸਤਾ ਤੀ, ਬੜਾ ਸਾਊ ਬੰਦਾ ਹੈ। ਤੇ ਭੈਣ ਸਾਡੀ ਜਮੀ ਦੇਵਤੀ ਹੈ, ਇਹ ਨਾ ਪੰਜ ਨਾ 50 ਕੁਛ ਕਹਿੰਦੀ ਨਹੀਂ ਵੀ ਜੋ ਕੁਛ ਕਰਦਾ ਠੀਕ ਹੈ। ਆਪਾਂ ਕੋਈ ਵੀ ਕਾਰੋਬਾਰ ਹੈ, ਜੇਕਰ ਆਪਾਂ ਵੱਡੇ ਕੰਮ ਕਰਦੇ ਹਾਂ, ਨਫਾ ਵੀ ਹੋ ਸਕਦਾ ਉਹਦੇ 'ਚ, ਵਾਧਾ ਵੀ ਹੋ ਸਕਦਾ, ਥੋੜਾ ਜਿਹਾ ਕਮੀ ਵੀ ਆ ਸਕਦੀ ਹੈ, ਇਹ ਚੱਲਦੇ ਰਹਿੰਦੇ ਨੇ ਵਪਾਰ 'ਚ।
ਬਿਲਕੁਲ ਜੀ, ਬਿਲਕੁਲ।
ਚਲੋ ਇਹ ਤਾਂ ਹੁਣ ਕੁਛ ਕਹੀ ਜਾਂਦੀ ਆ, ਹੋਰ ਬੋਲੀ ਜਾਂਦੀ ਆ ਵਾ ਤਵਾ ਜਿਹਾ, ਸਾਨੂੰ ਚੰਗਾ ਨਹੀਂ ਲੱਗਦਾ। ਜਨਾਨੀਆਂ ਜੋ ਜੇ ਇਹਦੇ ਅਸਰ ਕੋਈ ਨਹੀਂ ਹੈਗਾ ਵੀ ਸਾਡੇ ਘਰ ਦੇ ਵਿੱਚ ਐਡਾ ਵੱਡਾ ਦੁੱਖ ਹੋਇਆ, ਨਾ ਉਹ ਕਿਸੇ ਦੀ ਮਿਹਨਤ, ਨਾ ਉਹ ਕਿਸੇ ਦੀ ਤਰਲਾ ਨਾ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ? ਪਹੁੰਚੀ ਹੈ ਇੱਥੇ ਪੁਲਿਸ?
ਹਾਂਜੀ ਹਾਂ, ਜਦੋਂ ਅਸੀਂ ਗਏ ਫਿਰ ਸਾਡੇ ਨਾਲ ਦੋ ਤਿੰਨ ਮੁਲਾਜ਼ਮ ਆਏ, ਫਿਰ ਇਹਨਾਂ ਨੇ ਹੋਰ ਬਾਹਰੋਂ ਵੀ ਮੁਲਾਜ਼ਮ ਸੱਦੇ ਆ, ਤੇ ਉਹ ਫਿਰ ਹੁਣ ਆਪਦੀ ਕਾਰਵਾਈ ਜੋ ਵੀ ਕਰਨੀ ਚਾਹੁੰਦੇ ਆ ਉਹ ਕਰਨਗੇ।
ਧੰਨਵਾਦ ਜੀ, ਠੀਕ ਹੈ, ਧੰਨਵਾਦ। ਕੀ ਨਾਮ ਆ ਜੀ ਤੁਹਾਡਾ?
ਬਲਦੇਵ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਆਹੀ ਹੈ ਜੀ, ਗਵਾਂਢ ਦਾ ਘਰ ਨਾਲ ਆ ਜੀ।
ਅੱਛਾ, ਤੁਸੀਂ ਇਹਨਾਂ ਦੇ ਗੁਆਂਢੀ ਹੋ।
ਹਾਂ ਜੀ, ਗਵਾਂਢ ਤਾਂ ਪਤਾ ਲੱਗਿਆ ਜਾਂਦਾ ਜੀ ਵੀ ਆ।
ਇਹ ਕੀ, ਹਾਂ, ਗੁਆਂਢੀ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ, ਰਿਸ਼ਤੇਦਾਰੀ ਨੂੰ ਵੀ ਬਾਅਦ ਚ ਪਤਾ ਲੱਗਦਾ ਹਨਾ।
ਹਾਂ ਜੀ, ਹਾਂ ਜੀ, ਹਾਂ ਜੀ।
ਕੀ ਗੱਲ ਹੋਈ ਸਾਰੀ ਸਾਨੂੰ ਦੱਸੋ।
ਕੱਲ੍ਹ ਬਾਅਦ ਕਲੇਸ਼ ਹੀ ਰਹਿੰਦੇ ਜੀ ਹਰ ਟਾਈਮ, ਉੱਚੀ ਅੱਧੀ ਅੱਧੀ ਰਾਤ ਹੈ, ਇਹ ਨਹੀਂ ਵੀ ਘੰਟਾ 2 ਘੰਟੇ।
ਹੂੰ ਹੂੰ
ਬਥੇਰਾ ਮੈਂ ਲੜਕੀ ਨੂੰ ਕਹਿੰਦਾ ਰਿਹਾ, ਤਾਇਆ ਕਹਿੰਦੀ ਰਹੀ ਮੈਨੂੰ। ਮੈਂ ਬਹੁਤ ਸਮਝਾਇਆ ਭਾਈ ਕਲੇਸ਼ ਮਾੜਾ ਹੁੰਦਾ। ਪਰ ਨਾ ਇਹ ਆਹ ਅਖੀਰ ਨੂੰ ਆਹ ਕੰਮ ਹੋ ਗਿਆ ਜੀ, ਕਲੇਸ਼ ਲੈ ਕੇ ਹੀ ਬਹਿੰਦਾ ਹੁੰਦਾ।
ਇਹ ਕਲੇਸ਼ ਪਤਾ ਲੱਗਦਾ ਹੋਊ ਕਿਸ ਗੱਲ ਤੋਂ ਰਹਿੰਦਾ, ਕਿਉਂਕਿ ਬਜ਼ੁਰਗ ਸੀਗੇ, ਬਜ਼ੁਰਗ ਨੂੰ ਤਾਂ ਦੋ ਰੋਟੀਆਂ ਹੀ ਦੇਣੀਆਂ ਹੁੰਦੀਆਂ ਨੇ।
ਬਜ਼ੁਰਗ ਨੂੰ ਵੀ ਜੀ ਪੱਗੜ ਕਹਿੰਦੀ ਸੀ ਇਹ ਲੜਕੀ।
ਅੱਛਾ।
ਹਾਂ, ਉਹ ਘਰੇ ਨਹੀਂ ਸੀ ਆਉਂਦਾ ਸੀ, ਮੈਂ ਤਾਂ ਕਦੇ ਦੇਖਿਆ ਹੀ ਤੜਕੇ ਨਿਕਲੇ ਹੱਥ ਨਾਲ ਉਹਦੇ ਵਿਚਾਰਾ।
ਖੇਤ ਰਹਿੰਦੇ ਸੀਗੇ?
ਹਾਂ, ਬਾਅਦ ਚ ਪਤਾ ਨਹੀਂ ਠੇਕੇ ਠੁਕਿਆਂ ਦੀ ਫਿਰੀਆਂ ਦੇ ਵਿਚਾਰਾ। ਬਿਜ਼ਨਸ ਕਰਦਾ ਸੀ, ਰੋਟੀ ਤਾਂ ਖਾਣੀ ਹੋਈ ਜਿਹੜੇ ਕਿਸਾਨ ਨੇ।
ਫਿਰ ਇਹ ਇਹਨਾਂ ਜਿਨ੍ਹਾਂ ਦੀ ਡੈਥ ਹੋਈ ਹੈ, ਇਹਨਾਂ ਨਾਲ ਕਿਵੇਂ ਮਤਲਬ ਕਲੇਸ਼?
ਇਹ ਤਾਂ ਜੀ ਦਰਵੇਸ਼ਣੀ ਸੀ, ਅਸੀਂ ਤਾਂ ਇਹ ਕਹਿ ਸਕਦੇ ਹਾਂ ਬਸ। ਇਹ ਨਹੀਂ ਪਤਾ ਵੀ ਘਰ 'ਚ ਕੀ ਹੁੰਦਾ ਰਿਹਾ। ਹੁਣ ਘਰੇ ਤਾਂ ਕਿਸੇ ਦੇ ਜਾ ਨਹੀਂ ਸਕਦੇ ਆਪਾਂ। ਅੱਜ ਤਾਂ ਬੇਹੀ ਲੱਗਦੀ ਸੁਣੀ ਗਿਆ।
ਇਹ ਜਦੋਂ ਇਹਨਾਂ ਦੀ ਮੌਤ ਦਾ ਪਤਾ ਲੱਗਿਆ, ਤੁਹਾਨੂੰ ਕਿਵੇਂ ਪਤਾ ਲੱਗਿਆ? ਕਦੋਂ ਦੀ ਗੱਲ ਹੈ?
ਮੈਨੂੰ ਤਾਂ ਜੀ ਦਿਨ ਚੜ੍ਹੇ ਪਤਾ ਲੱਗਿਆ ਅਸਲ, ਮੈਂ ਬਾਗਿਆਂ ਦੇ ਗਏ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ। ਮੈਂ ਵੀ ਫੇਰ ਵੀ ਮੇਰੇ ਕੋਲ ਮੁੰਡੇ ਦਾ ਫੋਨ ਗਿਆ ਇਹਦੇ ਘਰ ਵਾਲੇ ਦਾ ਵੀ ਆ ਜਾ ਤਾਇਆ ਲੱਕੜੀਆਂ ਲੈ, ਉੱਥੇ ਦਾਹ ਗਾ ਮੈਂ ਹੀ ਕਰਦਾ ਸ਼ਮਸ਼ਾਨ ਘਾਟ 'ਚ।
ਠੀਕ ਆ, ਠੀਕ ਆ।
ਮੇਰੇ ਕੋਲ ਦੋ ਦਿਨ ਫੋਨ ਆਇਆ, ਮੈਂ ਕਿਹਾ ਵੀ ਅਜੇ ਨਹੀਂ। ਫੇਰ ਇਹ ਲੜਕੀ ਨੇ ਮੈਨੂੰ ਕਹਿੰਦੀ ਤਾਇਆ ਜੀ ਦਾਲ ਲਿਆ ਕੇ ਦੇ, ਜਿਹੜੀਆਂ ਇੱਥੇ ਰੋਟੀ ਬਣਾਉਂਦੀਆਂ ਨੇ। ਫੇਰ ਉਹ ਮਹਾਂ ਭਾਈ ਮੈਂ ਦਾਲ ਲਿਆ ਦਿੰਦਾ। ਫੇਰ ਉਹਨਾਂ ਨੂੰ ਕਹਿੰਦੀ ਮੈਂ ਆਟਾ ਸਾਲਾਂ। ਮਹਾਂ ਆਟਾ ਨਹੀਂ ਭਾਈ ਤੇਰੇ ਮੂੰਹ ਸੱਜਦਾ ਹੁਣ ਸਾਲਣਾ। ਹੈਂ, ਤਿੰਨ ਪਿੰਡਾਂ ਦੀਆਂ, ਪੰਜ ਪਿੰਡਾਂ ਦੀਆਂ ਪੰਚਾਇਤਾਂ ਖੜੀਆਂ, ਤੂੰ ਆਟਾ ਸਾਲਣਾ, ਇੱਕ ਮਾਰ ਮੱਥਾ ਮਰ ਗਿਆ, ਜਿਹਨੇ ਸਾਲਣਾ ਉਹ ਤਾਂ ਹਮਦਰਦੀ ਕਰੂ ਆ ਕੇ। ਇਹਨੂੰ ਆਟਾ ਸੋਚਦਾ ਬੰਦਾ, ਦੱਸੋ।
ਇਹ ਸਾਰਿਆਂ ਨੂੰ ਪਹਿਲਾਂ ਮਤਲਬ ਆਲੇ ਦੁਆਲੇ ਪਤਾ ਲੱਗ ਗਿਆ ਕਿ ਇਹਨੂੰ ਦਵਾਈ ਪਿਆਈ ਗਈ ਆ ਕੋਈ ਮੌਕੇ ਤੇ ਉਸ
ਉਹ ਤਾਂ ਜਦੋਂ ਘਰਦਿਆਂ ਨੂੰ ਇਹ ਪਤਾ, ਆਪ ਖੁਸ਼ੀ ਆ, ਉਹਦਾ ਘਰ ਵਾਲਾ ਕਹਿੰਦਾ ਮੈਂ ਖੁਸ਼ੀ ਆ। ਮੈਂ ਉਹਨੂੰ ਪੁੱਛਿਆ ਨਾ ਭੈਣ ਨੂੰ, ਕਹਿੰਦਾ ਮੈਂ ਖੁਸ਼ੀ ਆ।
ਧੱਕੇ ਨਾਲ ਮੂੰਹ ਚ ਪਾਈ ਆ ਜੀ ਇਹਦੇ।
ਜੀ।
ਕਿਹੜਾ ਪਿੰਡ ਆ?
ਦੰਦਰਾਲਾ ਢੀਂਡਸਾ ਹੀ ਹੈ ਜੀ।
ਇਹ ਜਿਹੜੀ ਅੱਜ ਡੈਥ ਹੋਈ ਆ, ਕਿਵੇਂ ਹੋਈ, ਕੀ ਕਾਰਨ ਆ, ਕੋਈ ਇਹਦੇ ਬਾਰੇ ਸਾਨੂੰ ਦੱਸੋ ਜੀ।
ਇਹ ਜੀ ਸਾਡੇ ਘਰਾਂ ਚੋਂ ਮੇਰੇ ਭਾਬੀ ਜੀ ਲੱਗਦੇ ਸੀਗੇ।
ਠੀਕ ਹੈ।
ਸਵੇਰੇ 6 ਕੁ ਵਜੇ ਇਹ ਸਾਡੀ ਨੂੰਹ ਰਾਣੀ ਸਾਨੂੰ ਬੁਲਾਉਣ ਗਈ, ਕਹਿੰਦੀ ਵੀ ਚਾਚਾ ਜੀ ਆ ਜਾਓ ਘਰੇ, ਵੀ ਮੰਮੀ ਨੇ ਦਵਾਈ ਪੀ ਲਈ। ਜਦੋਂ ਮੈਂ ਆ ਕੇ ਦੇਖਿਆ, ਸਾਡੇ ਭਾਬੀ ਜੀ ਕੁਰਸੀ ਤੇ ਬੈਠੇ ਸੀਗੇ, ਭਰਾ ਸਾਡਾ ਨਾਲ ਖੜਾ ਸੀਗਾ।
ਠੀਕ ਹੈ।
ਉਸ ਤੋਂ ਬਾਅਦ ਮੈਂ ਚੱਕੇ ਗੱਡੀ 'ਚ ਨਾਭੇ ਲੈ ਗਿਆ ਇਹਨਾਂ ਨੂੰ। ਉਸ ਤੋਂ ਬਾਅਦ ਡਾਕਟਰ ਸਾਹਿਬ ਨੂੰ ਦਿਖਾਇਆ, ਉਹ ਕਹਿੰਦੇ ਵੀ ਠੀਕ ਨਹੀਂ ਹੋ ਸਕਦੇ, ਵੀ ਸਲਫਾਸ ਖਾਧੀ ਹੋਈ ਹੈ। ਉਸ ਤੋਂ ਬਾਅਦ ਅਸੀਂ ਸਾਨੀ ਡਾਕਟਰ ਦੇ ਲਿਆਂਦਾ ਜੀ ਇਹਨਾਂ ਨੂੰ। ਸਾਨੀ ਨੇ ਜਵਾਬ ਦਿੱਤਾ ਜੀ, ਕਹਿੰਦੇ ਵੀ ਡੈੱਡ ਹੋ ਗਏ। ਹਾਂਜੀ, ਇਹ ਘਟਨਾ ਹੋਈ ਹੈ ਸਰ।
ਇਹ ਦਵਾਈ ਖਾਧੀ ਗਈ ਆ ਜਾਂ ਉਹਨਾਂ ਨੂੰ ਖਵਾਈ ਗਈ ਆ?
ਨਹੀਂ ਸਰ, ਦੇਖੋ, ਜਦੋਂ ਮੈਂ ਆਇਆ ਸਰ, ਉਸ ਟਾਈਮ ਕੋਈ ਨਹੀਂ ਸੀ।
ਕੋਈ ਤੁਹਾਨੂੰ ਦੱਸਿਆ ਉਹਨਾਂ ਨੇ ਜਾਣ ਮੌਕੇ?
ਉਹ ਜਾਣੀ ਮੈਂ ਭਾਬੀ ਜੀ ਜ਼ਰੂਰ ਕਹਿੰਦੀ ਸੀ, ਕਹਿੰਦੀ ਹੁਣ ਤਾਂ ਮੈਂ ਕੰਮ ਕਰ ਲਿਆ ਆਪਦਾ, ਵੀ ਮੈਂ ਹੁਣ ਮੈਨੂੰ ਲੈ ਕੇ ਨਾ ਜਾਈਂ, ਕਹਿੰਦੀ ਵੀ ਮੈਂ ਬਚਣਾ ਨਹੀਂ ਹੈਗਾ। ਬਸ ਇੰਨੀ ਗੱਲ ਉਹਨਾਂ ਨੇ ਮੈਨੂੰ ਜ਼ਰੂਰ ਕਹੀ ਹੈ। ਹਾਂਜੀ ਹਾਂ।
ਕੋਈ ਕਲੇਸ਼ ਸੀਗਾ ਇਹਨਾਂ ਦੇ ਪੈਂਦਾ ਜਾਂ ਦਵਾਈ ਖਾਣ ਦਾ ਜਾਂ ਖਵਾਉਣ ਦਾ ਕੀ ਕਾਰਨ ਆ?
ਹਾਂਜੀ ਹਾਂ, ਸਵੇਰੇ ਕਲੇਸ਼ ਜ਼ਰੂਰ ਹੋਇਆ, ਸਵੇਰੇ ਕਲੇਸ਼ ਜ਼ਰੂਰ ਹੋਇਆ ਜੀ। ਹਾਂਜੀ, ਸਵੇਰੇ ਘਰੇਲੂ ਕਲੇਸ਼ ਹੋਇਆ ਜੀ, ਜ਼ਰੂਰ ਹੋਇਆ।
ਪਹਿਲਾਂ ਵੀ ਕੋਈ ਗੱਲਬਾਤ ਹੁੰਦੀ ਸੀ?
ਪਹਿਲਾਂ ਵੀ ਹੁੰਦਾ ਰਹਿੰਦਾ ਸੀ, ਮਾੜਾ ਮੋਟਾ ਹੋਈ ਚੱਲਦਾ ਸੀਗਾ ਜੀ। ਹਾਂਜੀ।
ਤੇ ਹੋਰ ਕੋਈ ਤੁਹਾਨੂੰ ਕਿਸੇ ਗੱਲ ਦਾ ਪਤਾ ਹੋਵੇ ਜਾਂ ਕਿਵੇਂ ਉਹਨਾਂ ਦਾ?
ਨਹੀਂ ਸਰ, ਦੇਖੋ, ਜਿਹੜੀ ਗੱਲ ਮੈਂ ਦੇਖੀ ਆ ਤੁਹਾਨੂੰ ਦੱਸਤੀ ਜੀ। ਮੇਰੇ ਆਉਂਦੇ ਨੂੰ ਮੈਂ ਉਹ ਲੈ ਕੇ ਗਿਆ ਉਹਨਾਂ ਨੂੰ ਨਾਭੇ, ਬੋਲਦੇ ਗਏ ਨੇ ਮੇਰੇ ਨਾਲ ਠੀਕ ਠਾਕ ਆ। ਕਹਿੰਦੇ ਵੀ ਮੈਂ ਬਚਣਾ ਨਹੀਂ ਚਾਹੁੰਦੀ। ਕਹਿੰਦੇ ਵੀ ਮੈਂ ਦੁਖੀ ਹਾਂ, ਬਸ ਇੰਨੀ ਗੱਲ ਜ਼ਰੂਰ ਉਹਨਾਂ ਨੇ ਕਹੀ ਹੈ। ਹਾਂਜੀ ਹਾਂ।
ਇਹ ਕਿੰਨੇ ਬੱਚੇ ਸੀਗੇ ਇਹਨਾਂ ਦੇ?
ਇਹਨਾਂ ਦੇ ਇੱਕੇ ਬੇਟਾ ਜੀ।
ਅੱਛਾ ਜੀ।
ਹਾਂਜੀ ਹਾਂ।
ਕੋਈ ਦੁੱਖ ਦਾ ਕਾਰਨ ਨਹੀਂ ਦੱਸਿਆ ਉਹਨਾਂ ਨੇ ਕਿਉਂ ਦੁਖੀ ਨੇ?
ਨਹੀਂ, ਹੋਰ ਕੋਈ ਇਹ ਬਸ ਆਹੀ ਕਲੇਸ਼ ਮਾੜਾ ਮੋਟਾ ਜੀ ਚੱਲੀ ਜਾਂਦਾ ਸੀਗਾ।
ਜਾਣੀ ਘਰੇਲੂ ਕਲੇਸ਼ ਸੀ।
ਹਾਂਜੀ ਹਾਂਜੀ, ਘਰੇਲੂ ਕਲੇਸ਼ ਸੀ ਜੀ।
ਕੀ ਨਾਮ ਹੈ ਜੀ ਆਪਣਾ, ਕਿਹੜਾ ਪਿੰਡ ਆ?
ਨਿਰਭੈ ਸਿੰਘ, ਦੰਦਰਾਲਾ ਢੀਂਡਸਾ ਜੀ।
ਕੀ ਗੱਲ ਹੋਈ, ਕਿਹਨਾਂ ਦੀ ਡੈਥ ਹੋਈ ਅੱਜ ਜਿਹੜੀ?
ਘਰ ਵਾਲੀ।
ਤੁਹਾਡੇ ਘਰ ਦੇ ਸੀਗੇ? ਕਿਵੇਂ ਹੋਈ ਆ, ਕੀ ਗੱਲ ਹੋਈ, ਸਾਨੂੰ ਸਾਰੀ ਦੱਸੋ।
ਬਹੂ ਨੇ ਆਹ ਦੇ ਦਿੱਤੀ ਜੀ ਜ਼ਹਿਰ ਧੱਕੇ ਨਾਲ।
ਅੱਛਾ। ਇਹ ਕਦੋਂ ਦੀ ਗੱਲ ਹੈ ਜੀ?
ਅੱਜ ਦੀ ਸਵੇਰੇ 6:30 ਵਜੇ।
ਅੱਛਾ, ਤੇ ਕਿੰਨਾ ਕੁ ਸਮਾਂ ਸੀ ਉਹ ਜਦੋਂ ਦਵਾਈ ਦਿੱਤੀ, ਤੇ ਹੋਰ ਉੱਥੇ ਕੌਣ-ਕੌਣ ਹਾਜ਼ਰ ਸੀਗੇ ਔਰ ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਂ ਉੱਥੇ ਸੀ, ਸਵੇਰੇ 6:30 ਵਜੇ ਦਾ ਤਾਂ ਟਾਈਮ ਸੀਗਾ ਜੀ। ਬਸ ਉਹ ਹੋਰ ਉਹ ਪਰਾਂ ਦੁੱਧ ਧਾਰਾਂ ਤੋਂ ਕੰਮ ਕਰਕੇ ਜੀ ਆਏ, ਉਹ ਅਜੇ ਬੈਠੀ ਸੀ ਲੋਬੀ 'ਚ। ਬਸ ਉਹਨੂੰ ਜ਼ਹਿਰ ਦੇ ਦਿੱਤੀ।
ਕਾਰਨ ਕੀ ਸੀਗਾ?
ਲੜਾਈ ਪੈ ਗਈ ਜੀ ਬਸ, ਲੜਾਈ ਲੜਦੀ ਵੱਧ ਸੀ ਹਰ ਟਾਈਮ, ਰੋਜ਼ ਲੜਾਈ ਪੈਂਦੀ ਸੀ।
ਲੜਾਈ ਕਿਉਂ ਪੈਂਦੀ ਸੀਗੀ?
ਹੈ ਜੀ?
ਕਿਉਂ ਪੈਂਦੀ ਸੀ?
ਬਸ ਉਹਦਾ ਸੁਭਾਅ ਹੀ ਸੀਗਾ ਜੀ ਇਹੋ ਜਿਹਾ।
ਅੱਛਾ।
ਬਿਨਾਂ ਮਤਲਬ ਤੋਂ ਲੜਨਾ ਹੀ ਲੜਨਾ। ਸਾਨੂੰ ਪਹਿਲਾਂ ਤਾਂ ਧੱਕੇ ਮਾਰੇ ਨੇ ਜੀ।
ਅੱਛਾ ਜੀ।
ਮੈਨੂੰ ਵੀ, ਮੇਰੇ ਘਰ ਵਾਲੀ ਨੂੰ ਵੀ।
ਕੋਈ ਤੁਹਾਨੂੰ ਸੇਵਾ ਕਰਦੀ ਨਹੀਂ ਸੀ ਤੁਹਾਡੀ?
ਨਾ ਜੀ, ਰੱਬ ਰੱਬ ਕਰੋ, ਗਾਲਾਂ ਮਾਵਾਂ ਭੈਣਾਂ ਦੀਆਂ ਕੱਢਦੀ ਸੀ ਹਰ ਟਾਈਮ।
ਹੁਣ ਤੁਸੀਂ ਚੌਂਕੀ ਦੇ ਵਿੱਚ ਆਏ ਹੋ ਤੇ ਬਿਆਨ ਦਰਜ ਕਰਾਏ ਨੇ, ਕੀ ਮੰਗ ਕਰਦੇ ਹੋ?
ਬਸ ਇਨਸਾਫ ਮਿਲਣਾ ਚਾਹੀਦਾ ਜੀ, ਹੋਰ ਕੁਛ ਨਹੀਂ।
ਕੀ ਨਾਮ ਆ ਜੀ ਆਪਣਾ, ਕਿਹੜਾ ਪਿੰਡ ਆ ਔਰ ਕੀ ਮਾਮਲਾ ਸਾਰਾ ਦੱਸੋ।
ਮੈਂ ਬਲਬੀਰ ਸਿੰਘ, ਪਿੰਡ ਬਾਠਾਂ ਤੋਂ ਸਰਪੰਚ ਹਾਂ।
ਇਹ ਦੰਦਰਾਲੇ ਢੀਂਡਸੇ ਤੁਸੀਂ ਚੌਂਕੀ ਮੂਹਰੇ ਖੜੇ ਹੋ, ਕੀ ਗੱਲ ਹੋ ਗਈ?
ਮੇਰੀ ਭੈਣ ਵਿਆਹੀ ਵੀ ਤੀ ਬੜੀ।
ਠੀਕ ਹੈ ਜੀ। ਕੀ ਗੱਲ ਹੋ ਗਈ ਫਿਰ ਉਹਨਾਂ ਨੂੰ?
ਉਹ ਨੂੰਹ ਹਰ ਵੇਲੇ ਕਲੇਸ਼ ਕਰਦੀ ਤੀ, ਇੱਕ ਦੋ ਵਾਰ ਸਮਝਾ ਕੇ ਵੀ ਗਿਆ। ਫਿਰ ਧੱਕੇ ਨਾਲ ਜਾਂ ਫੋਨ ਗਿਆ ਵੀ ਇਹਨੇ ਦਵਾਈ ਪਿਆਤੀ। ਫਿਰ ਉੱਕਣੇ ਘਰੋਂ ਉੱਕਣੇ ਭੱਜ ਲਿਆ ਮੈਂ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ 7 ਕੁ ਵਜੇ ਲੱਗ ਗਿਆ ਪਤਾ।
ਤੁਸੀਂ ਆਉਂਦੇ ਜਾਂਦੇ ਸੀਗੇ ਇੱਥੇ ਜਦੋਂ?
ਸਾਨੂੰ ਉਹ ਕੁੜੀ ਇੰਨੀ ਡਰਦੀ ਤੀ, ਸਾਨੂੰ ਤਾਂ ਅੰਦਰ ਨਹੀਂ ਤੀ ਵੜਨ ਦਿੰਦੀ। ਕਹਿੰਦੀ ਮੇਰੇ ਨਾਲ ਲੜੂਗੀ, ਲੜਾਈ ਕਰੂ। ਸਰਪੰਚੀ ਦਾ ਡੱਬਾ ਦੇਣ ਆਏ ਸੀ ਵੀ ਕੱਪੜੇ। ਉਹ ਕਹਿੰਦੀ ਬਾਹਰ ਹੀ ਮੁੜ ਜਾਓ, ਅੰਦਰ ਵੀ ਨਹੀਂ ਵੜਨ ਦਿੱਤਾ। ਫਿਰ 15 ਦਿਨ ਪਹਿਲਾਂ ਗੱਲ ਹੋਈ, ਪੰਮੇ ਨੇ ਫੋਨ ਕਰਿਆ ਮੈਨੂੰ, ਮੈਂ ਕਿਹਾ ਮੈਂ ਲੈ ਜਾਨਾ ਵੀ ਤੂੰ ਆ ਜਾ। ਉਹਨੇ ਕਹਿੰਦੀ ਮੈਂ ਨਹੀਂ ਆਉਂਦੀ।
ਤੁਸੀਂ ਜਦੋਂ ਆਉਂਦੇ ਤੇ ਤੁਹਾਨੂੰ ਅੰਦਰ ਨਹੀਂ ਵੜਨ ਦਿੰਦੇ ਸੀਗੇ?
ਕਿੱਥੇ ਵੜਨ ਦਿੰਦੀ ਤੀ, ਕੁੜੀ ਇਹ ਸਾਡੀ ਡਰਦੀ ਨਹੀਂ ਤੀ। ਉਹ ਕਹਿੰਦੀ ਕਲੇਸ਼ ਕਰੂ ਮੇਰੇ ਨਾਲ, ਤੁਸੀਂ ਆਓ ਹੀ ਨਾ। ਅਸੀਂ ਤਾਂ ਕਹਿੰਦੇ ਪਿੰਡ ਆ ਜਾ, ਸਾਰਾ ਕੁਝ ਹੈਗਾ, ਵੀ ਤੂੰ ਇੱਥੇ ਰਹਿਣੀ ਹੈ।
ਫਿਰ ਤੁਹਾਨੂੰ ਸਵੇਰੇ ਜਿਹੜਾ ਪਤਾ ਲੱਗਿਆ, ਕਿਹਨੇ, ਕਿਵੇਂ ਲੱਗਿਆ?
ਨਿਰਭੈ ਸਿੰਘ ਨੇ ਫੋਨ ਕਰਿਆ।
ਅੱਛਾ, ਕੀ ਦੱਸਿਆ ਇਹਨਾਂ ਨੇ ਫਿਰ ਤੁਹਾਨੂੰ?
ਕਹਿੰਦਾ ਵੀ ਦਵਾਈ ਪੀ, ਨਾਭੇ ਨੂੰ ਲੈ ਗਏ। ਮੈਂ ਉੱਥੋਂ ਫਿਰ ਨਾਭੇ ਨੂੰ ਭੱਜ ਲਿਆ। ਪਰਮ ਨੂੰ ਲੈ ਕੇ, ਮੈਂ ਮੇਰੇ ਤੋਂ ਗੱਡੀ ਨਾ ਲੱਗੇ। ਮੈਂ ਕਿਹਾ ਤੂੰ ਗੱਡੀ ਚਲਾ।
ਇਹ ਜਾਣੀ ਉਹਨਾਂ ਦੀ ਨੂੰਹ ਵੱਲੋਂ ਉਹਨੂੰ ਦਵਾਈ ਪਿਆਈ ਗਈ?
ਮੇਰੇ ਘਰ ਵਾਲੀ ਨਾਲ। ਹਾਂ, ਨੂੰਹ ਪਿਆਈ ਗਈ ਹੈ।
ਤੇ ਫਿਰ ਹੁਣ ਤੁਸੀਂ ਚੌਂਕੀ ਦੇ ਵਿੱਚ ਬਿਆਨ ਦਰਜ ਕਰਾਏ ਨੇ, ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਵੀ ਜਿਹੜੀ ਕਾਨੂੰਨੀ ਕਾਰਵਾਈ ਨੂੰ ਸਜ਼ਾ ਮਿਲਦੀ ਹੈ, ਉਹ ਮਿਲਣੀ ਚਾਹੀਦੀ ਹੈ।